ਆਪਣੇ ਆਪ ਨੂੰ ਚੰਗਾ ਬਣਾਉਣ ਲਈ ਔਰਤਾਂ ਤੇ ਮਰਦ ਬਣ ਗਏ, ਪਰ ਹੈ ਜੀਵ ਜੰਤੂ ਹੀ ਆ। ਸੋ ਕਿਸੇ ਮੁੰਡੇ ਨੇ ਕਿਸੇ ਵੂਮਨ ਦੇ ਨਾਲ ਡੇਟ ਫਿਕਸ ਕੀਤੀ ਕਿ ਮੈਂ ਚਲੋ ਆਪਾਂ ਉਹਨੂੰ ਪਾਰਟਨਰ ਚਾਹੀਦਾ ਸੀ, ਉਹਨੂੰ ਪਾਰਟਨਰ ਚਾਹੀਦਾ ਸੀ, ਹਨਾ, ਤੇ ਅਸੀਂ ਆਪਾਂ ਡੇਟ ਤੇ ਚੱਲਦੇ ਹਾਂ। ਤੇ ਉਹ ਜਦੋਂ ਡੇਟ ਤੇ ਗਏ ਤੇ ਮੁੰਡੇ ਨੂੰ ਕੁੜੀ ਨੇ ਦੱਸਿਆ ਕਿ ਮੈਂ ਵਿਆਹੀ ਹਾਂ ਤੇ ਮੇਰੇ ਬੱਚੇ ਵੀ ਆ। ਤੇ ਉਹ ਉਹਨੂੰ ਪੁੱਛਣ ਲੱਗਾ ਵੀ ਤੂੰ ਵਿਆਹੀ ਹੋਆ, ਤੂੰ ਬੱਚੇ ਆ, ਤੂੰ ਮੇਰੇ ਨਾਲ ਡੇਟ ਤੇ ਕਿਉਂ ਜਾਣਾ ਚਾਹੁੰਦੀ? ਕਹਿੰਦੀ ਮੈਂ ਤੇਰੇ ਨਾਲ ਡੇਟ ਤੇ ਤਾਂ ਜਾਣਾ ਚਾਹੁੰਦੀ, ਆਪਾਂ ਦੋ ਚਾਰ ਡੇਟਾਂ ਕਰਕੇ ਦੇਖ ਲੈਂਦੇ ਆ, ਜੇ ਗੱਲ ਬਣ ਗਈ ਤਾਂ ਮੈਂ ਉਹਨੂੰ ਡਿਵੋਰਸ ਦਊਂਗੀ, ਜੇ ਨਾ ਬਣੀ ਤਾਂ ਫਿਰ ਮੈਂ ਆਪਣੇ ਘਰ ਠੀਕ ਆ ਤੇ ਤੂੰ ਆਪਣੇ ਘਰ ਠੀਕ ਆ। ਸੋ ਮੈਨੂੰ ਅੱਜ ਤੱਕ ਸਮਝ ਨਹੀਂ ਆਈ ਵੀ ਔਰਤ ਨਾਮ ਦਾ ਜੀਵ ਦੁਨੀਆ ਤੋਂ ਲੱਭਦਾ ਕੀ ਆ। ਮੈਂ ਇਹ ਕਹਿੰਦੀ ਹੁੰਦੀ, ਤੁਸੀਂ ਜਿਸ ਬੰਦੇ ਦੇ ਨਾਲ ਲਾਵਾਂ ਲਈਆਂ, ਸਭ ਤੋਂ ਵੱਧ ਇੱਜ਼ਤ ਤੁਹਾਡੀ ਉਹੀ ਕਰੂਗਾ। ਉਹ ਤੋਂ ਬਾਅਦ ਤੁਸੀਂ ਦੂਜਾ ਬੰਦਾ ਲੱਭ ਲਓ ਨਾ, ਉਹ ਕਦੀ ਤੁਹਾਡੀ ਇੱਜ਼ਤ ਨਹੀਂ ਕਰੂਗਾ। ਤੁਹਾਨੂੰ ਵਰਤ ਕੇ ਤੁਹਾਡਾ ਜਲੂਸ ਦੁਨੀਆ ਤੇ ਉਹ ਕੱਢੂਗਾ। ਆਪਾਂ ਸਾਰਿਆਂ ਨੇ ਦੇਖਿਆ ਕਿ ਤੁਸੀਂ ਮੂੰਹ ਦੇਣ ਜੋਗੇ ਨਹੀਂ ਹੈਗੇ। ਸੋ ਪਰ ਉਹ ਮੁੰਡਾ ਚੰਗੇ ਘਰ ਦਾ ਸੀ, ਚੰਗੇ ਮੈਂ ਖਾਨਦਾਨ ਦਾ ਕਹਿ ਦੂੰਗੀ, ਤੇ ਉਹ ਕਹਿੰਦਾ ਮੈਂ ਕਿਸੇ ਦਾ ਘਰ ਨਹੀਂ ਖਰਾਬ ਕਰ ਸਕਦਾ, ਤੇ ਉਹਨੇ ਉਹ ਕੰਮ ਨਹੀਂ ਕੀਤਾ। ਸਾਰੇ ਬੰਦੇ ਉਸ ਮੁੰਡੇ ਵਰਗੇ ਨਹੀਂ ਹੁੰਦੇ ਕਿ ਤੁਹਾਨੂੰ ਹਾਂ ਵੀ ਤੁਹਾਨੂੰ ਜਵਾਬ ਦੇਤਾ ਕਿ ਮੈਂ ਨਹੀਂ ਜਾਣਾ, ਮੈਂ ਕਿਸੇ ਦਾ ਘਰ ਨਹੀਂ ਖਰਾਬ ਹੋਣਾ। ਬਹੁਤ ਦੁਨੀਆ ਇੱਥੇ ਜਿਹੜੀਆਂ ਵੂਮਨ ਨੂੰ ਸਿਰਫ ਵਰਤ ਕੇ ਤੇ ਜਲੂਸ ਕੱਢ ਕੇ ਉਹਦਾ ਛੱਡ ਦਿੰਦੇ ਆ।